ਉੱਥੇ ਨਾਲੇ ਪੈਸੇ ਮਿਲਦੇ ਸੀ, ਨਾਲੇ ਏਸੀ ਹੋਟਲ ਆ। ਮੇਰੇ ਨਾਲ ਦੇ ਹੀ ਨੇ ਸਾਰੇ, ਪਟਿਆਲੇ ਤੋਂ ਨੇ ਅੱਧੇ ਤਾਂ, ਜਿਹੜੇ ਫਿਲਮਾਂ 'ਚ ਆਉਂਦੇ ਆ, ਬਿਨੂ ਹੋਰੀ, ਕਰਮਜੀਤ ਅਨਮੋਲ, ਬਿਨੂ ਜੁਗਨੂ ਵਾਲੇ ਸਾਰੇ ਉਹੀ ਨੇ, ਸਾਰੇ ਉਹੀ ਨੇ ਫਿਲਮਾਂ ਫਿਲਮਾਂ ਸਾਰੇ। ਉਹ ਮੈਨੂੰ ਕਹਿੰਦੇ ਨੇ ਬਾਈ ਜੀ ਆ ਜਾਓ ਯਾਰ ਕਰੀਏ ਕੁਛ। ਮੈਂ ਕਿਹਾ ਯਾਰ ਨਹੀਂ, ਹੁਣ ਨਹੀਂ, ਹੁਣ ਤਾਂ ਬਾਹਰ ਰੱਬ ਨੇ ਇੱਧਰ ਪਾਤਾ, ਪਰਮਾਤਮਾ ਹੀ ਸਮੱਤ ਬਖਸ਼ਦਾ, ਜਦੋਂ ਬਲ ਬਖਸ਼ਦਾ ਹੈ ਜਾਂ ਕੁਛ ਕਿ ਭਾਈ ਇਹਨਾਂ ਨਾਲ ਮੱਥਾ ਲਾਉਣਾ। ਨਹੀਂ, ਇਹਨਾਂ ਨਾਲ ਕੋਈ ਮੱਥਾ ਲਾਉਂਦਾ ਸੀਗਾ ਜੀ? ਦੋ ਹਜ਼ਾਰ ਚੌਦਾਂ ਦੀ ਗੱਲ ਯਾਦ ਕਰੋ, ਜਦੋਂ ਸੰਗਰੂਰ ਤੋਂ ਲੜਦਾ ਸੀ, ਕੋਈ ਮਜੀਠੀਆ ਵਿਰੁੱਧ ਬੋਲ ਸਕਦਾ ਸੀਗਾ ਜੀ? ਹਿੱਕ ਤੇ ਹੱਥ ਮਾਰ ਕੇ ਬੋਲਦਾ ਸੀ ਮੈਂ ਵੀ ਤੂੰ ਨਸ਼ਾ ਵੇਚਦਾ। ਠੀਕ ਹੈ, ਇਹਨਾਂ ਕੋਲੇ ਵਕੀਲ ਵੱਡੇ ਨੇ, ਇਹਨਾਂ ਕੋਲੇ ਸਾਧਨ ਨੇ, ਸਾਰਾ ਕੁਝ ਹੈ, ਬਚ ਜਾਣਗੇ। ਕਿੰਨਾ ਕੁ ਚਿਰ ਬਚ ਜਾਣਗੇ? ਅਸੀਂ ਵੀ ਵਕੀਲ ਸਾਡੇ ਕੋਲ ਵੀ ਵੱਡੇ ਨੇ, ਕਰ ਰਹੇ ਹਾਂ ਠੀਕ ਸਾਰੇ ਕਾਗਜ਼, ਥੋੜਾ ਟਾਈਮ ਲੱਗ ਜਾਊਗਾ, ਪਰ ਅਸੀਂ ਇਹ ਸਾਡੀ ਨੀਅਤ ਚ ਖੋਟ ਨਹੀਂ ਹੈਗਾ ਵੀ ਇਹਨੂੰ ਛੱਡਣਾ। ਜਦੋਂ ਹੁਣ ਸਬੂਤ ਵੀ ਮਿਲੇ ਹੋਏ ਨੇ, ਸਾਰਾ ਕੁਝ ਹੈ, ਕੋਰਟਾਂ 'ਚ ਅਸੀਂ ਵੀ ਲੜ ਰਹੇ ਹਾਂ ਫਿਰ ਕੋਰਟਾਂ 'ਚ। ਪਹਿਲਾਂ ਵਾਲੀਆਂ ਸਰਕਾਰਾਂ ਖਰਾਬ ਕਰ ਗਈਆਂ ਕੇਸ, ਉਹ ਚਾਚਾ ਜੀ ਵੀ ਮਿਲੇ ਹੋਏ ਸੀ ਨਾ, ਇਹ ਵੀ ਨਾਲ ਹੀ ਮਿਲੇ ਹੋਏ ਸੀ, ਕੋਰਟ ਕੇਸ ਹੀ ਖਰਾਬ ਕਰਤੇ ਸਾਰੇ ਜਿਹੜੇ ਜਿਹੜੇ 'ਚ ਇਹ ਹੁੰਦੇ ਨੇ। ਗਰੀਬ ਨੂੰ ਤੱਕ ਮੀਟਰ ਨੂੰ ਕੁੰਡੀ ਲਾਉਂਦਾ ਫੜਿਆ ਜਾਵੇ, ਚੱਲ ਵੀ ਸੱਤਰ ਦਿਨ ਜੇਲ੍ਹ 'ਚ। ਇੱਥੇ ਸਾਰੇ ਪੰਜਾਬ ਨੂੰ ਖਾ ਕੇ ਕੋਈ ਪੁੱਛਦਾ ਹੀ ਨਹੀਂ ਜੀ ਇਹਨਾਂ ਨੂੰ। ਸੋ ਇਸ ਕਰਕੇ ਕਦੇ ਵੀ ਮੇਰੇ ਵਾਲੇ ਪਾਸੇ ਇਹ ਨਾ ਸੋਚਿਓ ਕਿ ਅਸੀਂ ਕੋਈ ਐਦਾਂ ਦੀ ਪਾਲਿਸੀ ਬਣਾਵਾਂਗੇ ਜਿਹਦਾ ਪੰਜਾਬੀਆਂ ਨੂੰ ਨੁਕਸਾਨ ਹੁੰਦਾ ਹੋਵੇ। ਕੋਈ ਫਾਈਲ ਤੇ ਇਦਾਂ ਦੇ ਸਾਈਨ ਨਹੀਂ ਕਰੂੰਗਾ ਜਿਹਦੇ ਨਾਲ ਪੰਜਾਬ ਦੇ ਇੱਕ ਵੀ ਬੰਦੇ ਦਾ ਚੁੱਲ੍ਹਾ ਜਿਹੜਾ ਉਹ ਬੁਝਦਾ ਹੋਵੇ। ਅਸੀਂ ਚੁੱਲ੍ਹੇ ਬੁਝਾਉਣ ਨਹੀਂ ਆਏ, ਅਸੀਂ ਚੁੱਲ੍ਹੇ ਬਾਲਣ ਆਏ ਹਾਂ। ਅਸੀਂ ਖੈਰ ਮੰਗਣ ਵਾਲੇ ਲੋਕ ਹਾਂ, ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਹਰ ਟਾਈਮ ਚੱਲ ਘਰੇ ਵੀ ਚੱਲਦੀ ਹੈ, ਦੋ ਟਾਈਮ ਗੁਰਦੁਆਰਾ ਸਾਹਿਬ ਵਾਲੇ ਸਪੀਕਰਾਂ ਚੋਂ ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਕਰਨ ਵਾਲੇ ਬੰਦੇ ਹਾਂ, ਦਸਾਂ ਨੌਂ ਦੀ ਕਮਾਈ ਕਰਕੇ ਖਾਣ ਵਾਲੇ ਬੰਦੇ ਹਾਂ। ਸੋ ਇਹਨਾਂ ਨੂੰ ਜਿਹੜੇ ਕਮਾਏ ਨੇ ਕਿੱਧਰ ਲੈ ਜਾਣਗੇ? ਇਹ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਹੁੰਦੇ, ਕਿੱਥੇ ਲੈ ਜਾਣਗੇ? ਇੱਥੇ ਹੀ ਨਿਕਲਣੇ ਆ, ਦੇਖਿਓ ਤੁਸੀਂ, ਇੱਥੇ ਹੀ ਨਿਕਲਣਗੇ। ਆਪਾਂ ਕਹਿੰਦੇ ਹਾਂ ਕਿ ਸਵਰਗ ਨਰਕ ਇੱਥੇ ਹੁੰਦੇ ਨੇ, ਕਿਸੇ ਨਾ ਕਿਸੇ ਰੂਪ 'ਚ ਰੱਬ ਫਿਰ ਕਰ ਦਿੰਦਾ, ਕੋਈ ਨਾ ਕੋਈ ਸਜ਼ਾ ਦੇ ਦਿੰਦਾ, ਕਿਉਂਕਿ ਕਿਸੇ ਦਾ ਕਿਸੇ ਦਾ ਹੱਕ ਹੀ ਮਾਰਿਆ ਹੋਊਗਾ। ਦੇਖੋ, ਦੋ ਨੰਬਰ ਦੇ ਪੈਸੇ ਦਾ ਮਤਲਬ ਇਹ ਹੈ ਕਿ ਕਿਸੇ ਨਾ ਕਿਸੇ ਦਾ ਹੱਕ ਮਾਰਿਆ ਹੋਊਗਾ, ਗਰੀਬ ਦਾ ਹੱਕ ਮਾਰਿਆ ਹੋਊ, ਉਹਨੇ ਉਹਨੇ ਬਦਦੁਆ ਦਿੱਤੀ ਹੋਣੀ, ਬਦਦੁਆ ਫਿਰ ਜਾਂਦੀ ਹੈ ਸਿੱਧੀ। ਕਹਿੰਦੇ ਪਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਹਾ ਇੱਕੋ ਹੀ ਰਸਤਾ ਹੈ, ਸਿੱਧਾ ਬਾਈਪਾਸ ਨਹੀਂ ਹੈਗਾ ਉਹ 'ਚ ਕੋਈ, ਸਿੱਧੀ ਜਾਂਦੀ ਹੈ, ਫਿਰ ਲੱਗਦੀ ਹੈ ਉਹ ਕਦੇ। ਤੇ ਹੁਣ ਹਾ ਹੀ ਲੱਗੀ ਹੋਈ ਹੈ। ਪੱਤਰਕਾਰ ਮੈਨੂੰ ਕਹਿੰਦੇ ਸੁਖਬੀਰ ਬਾਦਲ ਦੀ ਲੱਤ ਤੇ ਪਲਸਤਰ ਲੱਗਿਆ। ਮੈਂ ਕਿਹਾ ਹੁਣ ਜਿਹਦੇ ਅਕਾਲ ਤਖਤ ਸਾਹਿਬ ਜਾ ਕੇ ਰੱਬ ਦੇ ਘਰੇ ਜਿਹਦੀਆਂ ਲੱਤਾਂ ਟੁੱਟ ਜਾਣ, ਉਹਦੇ ਬਾਰੇ ਮੈਂ ਕੀ ਬੋਲੂੰਗਾ ਬਈ? ਹੁਣ ਮੈਂ ਕੀ ਕਹਿੰਦਾ, ਰੱਬ ਹੀ ਸਜ਼ਾ ਦੇਈ ਜਾਂਦਾ ਆਪ ਹੀ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ।